ਮੇਲੇ ਚ ਬਣਾਇਆ ਗਿਆ ਸੀ ਨਕਲੀ ਬੁਰਜ ਖਲੀਫਾ ਟਾਵਰ ਤੇਜ਼ ਹਨੇਰੀ ਦੇ ਚਲਦੇ ਬੁਰਜ ਖਲੀਫਾ ਟਾਵਰ ਗਿਰਨ ਦੇ ਨਾਲ 4 ਮਹੀਨੇ ਪਹਿਲਾਂ ਵਿਆਹ ਨੌਜਵਾਨ ਦੀ ਹੋਈ ਮੌਤ ਖਬਰ ਗੁਰਦਾਸਪੁਰ ਤੋਂ ਆ ਜਿੱਥੇ ਗੁਰਦਾਸਪੁਰ ਦੇ ਵਿੱਚ ਦੁਬਈ ਕ્રાਫਟ ਮੇਲਾ ਚੱਲ ਰਿਹਾ ਸੀ ਤੇ ਇਸ ਮੇਲੇ ਦੇ ਦੌਰਾਨ ਕੱਲ ਪੰਜਾਬ ਭਾਰਤ ਦੇ ਵਿੱਚ ਚੱਲੀ ਤੇਜ਼ ਆਂਦੀ ਦੇ ਚੱਲਦੇ ਇਸ ਮੇਲੇ ਦੇ ਵਿੱਚ ਬਣਾਏ ਗਏ ਨਕਲੀ ਬਰਜ ਖਲੀਫਾ ਟਾਵਰ गिर ਗਿਆ ਜਿਸ ਦੀ ਚਪੇੜ ਦੇ ਵਿੱਚ ਆਂ ਦੇ ਚੱਲਦੇ 4 ਮਹੀਨਾ ਪਹਿਲਾਂ ਵਿਆਹਏ ਗਏ ਰਵਿੰਦਰ ਕੁਮਾਰ ਨਾਮ ਦੇ ਵਿਅਕਤੀ ਦੀ ਮੌਤ ਹੋ ਗਈ ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਟਾਵਰ ਗਿਰਿਆ ਹੋਇਆ ਨਜ਼ਰ ਆ ਰਿਹਾ ਤੇ ਇਸ ਟਾਵਰ ਦੀ ਚਪੇੜ ਦੇ ਆਂ ਦੇ ਨਾਲ 29 ਸਾਲ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਇਸ ਮੇਲੇ ਦੇ ਵਿੱਚ ਹੋਏ ਹਾਸੇ ਨੂੰ ਲੈ ਕੇ ਚਸ਼ਮਦੀਦਾਂ ਦਾ ਕੀ ਹੈ ਕਹਿਣਾ ਆਓ ਤੁਹਾਨੂੰ ਸੁਣਾਨੇ ਹਾਂ क्या यहाँ पे हो रहा था कौन सा मेला था ये दुबई मेला था सर अचानक मौसम खराब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़ा से दबे हुए थे उठाया इसको और तब निकाला कौन थे वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो जी एक ही देखा मैंने जी एक ही जख्मी हुआ मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में, और में, में। जो इसकी ये तो नहीं मुझे नहीं नहीं वो तो देखो तूफान है बहुत तेज तूफान था वो किसी के आदमी नहीं एकदम अचानक ही गिर गया सर जी कितने लोग थे यहाँ पे जब तूफान यहाँ पे लोग तो शायद एक भी नहीं था बाकी ਬਾਦ ਮੈਂ ਧਿਆਨ ਨਹੀਂ ਪੜਾ ਨਾ ਦੇਖਾ ਤੋ ਭਈਆ ਦਬੇ ਹੋਏ تھے। ਆ ਕੀ ਆਇਤੇ ਯਾਹ ਪੇ? ਟਾਵਰ ਉਠਾ ਤਬ ਨਿਕਾਲਾਂਗਾ। ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕ੍ਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਨੰਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਦਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ। ਅੱਜ ਨੇਰੀ ਆਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥਲੇ ਡਿੱਗ ਗਿਆ। ਤੇ ਉਹਦੇ ਥੱਲੇ ਕਰਵਿੰਦਰ ਕੁਮਾਰ ਮੁੰਡਾ ਸੀ ਪਲੀਚਪੁਰ ਦਾ ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪੀਟਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਆਂ ਵੀ ਜਿੱਦਾਂ ਡਿੱਗਿਆ ਗੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੋਦ ਦਾ ਖਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰ ਉਹਨੂੰ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤੇ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਮੇਰਾ ਨਾਮ ਗਗਨਦੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿਵੇਂ ਕਿਵੇਂ ਹੋਈ ਸੜਕ ਕਿਤ ਨਹੀਂ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਇਨਾਂ ਦਾ ਨਾੜ ਨਿੰਦ ਰਕ ਮਾੜਾ ਕਲੇਜੀ ਬੋਧ ਤੇ ਰਾਨ ਮਲੇ ਇਹਨਾਂ ਨੂੰ ਇੱਥੇ ਕਿੱ데 ਲੈਂਦਾ ਹੋਇਆ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਡੂਮੇਡ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੇ ਦਿੱਤ ਕਰ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਲਾ ਦੀਏ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਥੇ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੋਲੋ ਗੱਡੇ ਆ ਕੋਈ ਵੀ ਹੱਥ ਨਹੀਂ ਜ਼ੀ ਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਹਾਂ ਜੀ ਪਰਵਾਦ ਨੂੰ ਕਹਿੰਦੇ ਪਏ ਹੈ ਕੋਈ ਇਨਫੋਰਮ ਕੀਤਾ ਹੋਇਆ ਹੈ ਉਹ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3 ਜਰਮਿਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤੇ ਨਭਰਾਣੇ ਵਿਚਾਰਾ ਇੱਕ ਪੱਠੇ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਹੈ ਅਭੀ ਸਰਮ ਮਜ਼ਦੂਰੀ ਵਿਧੂ ਦੇ ਹਿਸਾਬ ਨਾਲ ਨਹੀਂ ਆਵੇ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਕਹਿੰਦਾ ਇਹਨਾਂ ਨੂੰ ਇਨਸਾਫ ਮਿਲ ਜੇ ਤਾਂ ਬਹੁਤ ਵਧੀਆ ਕੀਤਾ ਹੋਇਆ ਬਜੀ ਆ ਰਹੇ ਨੇ ਉਹ